ਕਾਨੂੰਨ ਮਾਰ ਹੀ ਸਕਦਾ ਪਹਿਲਾਂ ਮਾਰੀ ਨੂੰ ਜੇਠੂ ਨੂੰ ਮਾਰਿਆ ਦੋਨੋਂ ਜੋਂਗ ਕਾਨੂੰਨ ਕਦੇ ਨਹੀਂ ਮਾਰਿਆ ਲੜਕੀ ਦਾ ਆਪ ਦਾ ਨੁਕਸਾਨ ਹੋ ਗਿਆ ਕਿਹਦੇ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਤੁਸੀਂ ਟਿਕਣੀ ਨਹੀਂ ਲੈਂਦੇ ਫੋਰਸ ਨੂੰ ਜਦੋਂ ਮਾਰਗੇ ਫੋਰ ਮਾਰਦੇ ਹੋ ਕਿਹੜੇ ਵੇਲੇ ਲੇਟਰਨ ਗਏ ਹੋਣਗੇ ਕਿਹੜੇ ਵੇਲੇ ਨਾਥੇ ਤੋਤੇ ਹੋਣਗੇ ਕਿਹੜੇ ਵੇਲੇ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਉਹ ਅਸੀਂ ਤੁਹਾਨੂੰ ਪਤਾ ਹੈ ਜਦੋਂ ਮਾਰਗੇ ਫੋਰ ਮਾਰਦੇ ਹੋ ਫਾਹੇ ਕੌਣ ਚੜਿਆ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਹਿਸਾਬ ਤੋਂ ਬੈਠਾ ਆਪਣੇ ਦਫ਼ਤਰ ਚ ਕੱਲ ਨੂੰ ਅਸੀਂ ਸੱਚੀ ਸਾਡੇ ਉਸੇ ਬੱਚਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਫਾਹੇ ਆ ਚੜਾਏ ਆ ਸਾਡੇ ਪ੍ਰਧਾਨ ਸਾਹਿਬ ਇਹ ਤੜਕੇ 4 ਵਜੇ ਉਠਾਇਆ ਗਿਆ ਇਹਨੂੰ ਪੁੱਛੋ ਵੀ ਲੈਟਰ ਨੂੰ ਥਾਂਸ ਹੋਣਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰ ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਪਰਦਾ ਸਾਹਿਬ ਇਹਨੂੰ ਗੱਲ ਸੁਣੀ ਤੁਹਾਡੇ ਨਾਲ ਗੱਲ ਗੱਲ ਸੁਣੀ ਹੋਈ ਆ ਸਾਡੀ ਤੁਸ ਕਾਸ ਗੱਲ ਨਹੀਂ ਤੁਸੀਂ ਆਪ ਦਾ ਰਾਹ اختیار ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫਲਾਈ ਕਰਨ ਕੀ ਦਿੱਕਤ ਹੈ ਦੱਸੋ ਡਰੋਨ ਫਲਾਈ ਕਰਨ ਚ ਆਪਾਂ ਪੈਰਨਲ ਗੱਲ ਵੀ ਕਰੀਏ ਤੁਹਾਨੂੰ ਪੂਰੀ ਤਰ੍ਹਾਂ ਹੀ ਆ ਸਾ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪਏ ਨਹੀਂ ਹੋਣੀ ਅਸੀਂ ਡਰੋਨ ਨਹੀਂ ਚ ਸਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਭਗਵੰਤ ਮਾਨਾ ਜੀ ਧਰਨਾ ਨਹੀਂ ਲਾਉਣਾ ਉਹ ਧਰਤੀ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਠੀਕ ਨਹੀਂ ਨਹੀਂ ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਹੋਗਾ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਚੱਲੇ ਉਹਨੂੰ ਚਾਕੇ ਭਾਈ ਉਹਨੂੰ ਸਾਹਮਣੇ ਉਹਦੀ ਜ਼ਿੰਦਗੀ ਬਚਾਓ ਉਹਦਾ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਐਸੀ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਤੂੰ ਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਲੁਕਵਾ ਜਿਹੜਾ ਲੋਕਾਂ ਦੇ ਉਲਟਾ ਹੈ ਉਥੇ ਚੜ ਕੇ ਆਉਨੇ ਹੋ ਡਰੋਨ ਚੜ੍ਹ ਕੇ ਆਉਣੇ ਸਾਡੇ ਬੱਚਿਆਂ ਨੂੰ ਡਰੋਨ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ 24 ਘੰਟੇ ਦੇ ਸਾਨੂੰ ਪਹਿਲਾਂ ਤੁਸੀਂ ਜਵਾਦ ਜਿਹੜੀ ਕਹਿੰਦਾ ਇਹਦੀ ਡਿਊਟੀ 4 8 ਘੰਟੇ 24 ਘੰਟੇ ਹੈ ਅਸੀਂ 24 ਘੰਟੇ ਤੇ ਨਾ ਖਾ ਦਿੰਨੇ ਨੂੰ ਕਾਨੂੰਨ ਤਲੀ ਲਾਗਤ ਜਿੰਨੀ ਤਰ੍ਹਾਂ ਇਹਨਾਂ ਦੇ ਸੌਂਦੇ ਜਿਹੜੇ ਵੇਲੇ ਆਹ ਇਹ 24 ਘੰਟੇ ਦੇ 24 ਘੰਟੇ ਤੱਕ ਦਾ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਪਾ ਕੇ ਜਾਊ ਜੰਪਿਆ ਫਿਰ ਕੀ ਕਰਾਂਗੇ ਅੱਪਾ ਤੁਸੀਂ ਕਾਨੂੰਨ ਲਾਗੂ ਕਰੋ ਆਜੋ ਭਾਈ